ਵਿਜੇ ਪ੍ਰਤਾਪ ਦੀ ਗੱਲ ਹੈ ਜੀ, ਜਿਹੜਾ ਇਹਨੂੰ 5 ਸਾਲ ਵਾਸਤੇ ਕੱਢ ਦਿੱਤਾ ਗਿਆ। ਇਹਨੂੰ ਕੋਈ ਸਮਾਂ ਸੀਗਾ, ਇਹ ਉਹਨਾਂ ਦਾ ਸਟਾਰ ਸੀਗਾ ਜਦੋਂ ਇਹਨੂੰ ਸ਼ਾਮਲ ਕੀਤਾ ਗਿਆ ਸੀਗਾ ਔਰ ਉਹਨੂੰ ਵੇਚਿਆ ਵੀ ਗਿਆ ਸੀਗਾ। ਜਿਹੜੀ ਬੇਅਦਬੀ ਮਾਮਲੇ ਦੇ ਵਿੱਚ ਇਹਨੇ ਬਹੁਤ ਗੱਲਾਂ ਕਹੀਆਂ ਸੀਗੀਆਂ ਔਰ ਕਹਿੰਦਾ ਸੀ ਮੈਂ ਛੇਤੀ ਕਰਵਾ ਦੂੰਗਾ। ਪਰ ਜਦੋਂ ਇਹ ਇਲੈਕਟ ਹੋ ਗਿਆ ਤਾਂ ਜਿਹੜੀ ਆਪ ਹੈਗੀ ਆ ਸਰਕਾਰ, ਆਪਾਂ ਆਪ ਦੀ ਜਿਹੜੀ ਹੈਗੇ ਨੇ ਹੈੱਡ ਨੇ ਜਿਹੜੇ, ਉਹਨਾਂ ਨੇ ਇਹਨਾਂ ਨੂੰ ਕੋਈ ਮਿਨਿਸਟਰ ਨਹੀਂ ਬਣਾਇਆ, ਜਿਹੜਾ ਕਿ ਲੱਗਦਾ ਸੀ ਕਿ ਇਹਨੂੰ ਹੋਮ ਮਿਨਿਸਟਰ ਬਣਾਉਣਗੇ। ਉਹਦੇ 'ਚ ਕਾਰਨ ਕਈ ਹੋ ਸਕਦੇ ਨੇ, ਕਿਉਂਕਿ ਜਿੰਨਾ ਕਿ ਇਹਦੇ ਬਾਰੇ ਲੋਕ ਗੱਲਾਂ ਕਰ ਰਹੇ ਨੇ ਕਿ he is a very honest man. ਜੇ ਓਨੈਸਟ ਮੈਨ ਹੈਗਾ ਤਾਂ ਫਿਰ ਪ੍ਰੋਬਲਮ ਇਹ ਤਾਂ ਇਹਨਾਂ ਨੂੰ ਆਪ ਨੂੰ ਹੀ ਆਉਣੀ ਸੀ। ਇਹਨੇ ਕਿਸੇ ਮਿਨਿਸਟਰ ਨੂੰ ਨਹੀਂ ਸੀ ਛੱਡਣਾ, ਪੁਲਿਸ ਵਾਲਿਆਂ ਨੂੰ ਨਹੀਂ ਸੀ ਛੱਡਣਾ। ਉਹਨੇ ਹੁਣ ਜਿਹੜੀ ਗੱਲ ਕੀਤੀ ਹੈ, ਜਿਹੜੀ ਆ ਉਹਨੇ ਬਿਆਨ ਆਇਆ, ਉਹਨੇ ਉਦੋਂ ਮਗਰੋਂ ਇਹਨੂੰ ਕਿਹਾ ਗਿਆ ਵੀ ਤੂੰ ਭਾਈ ਤੈਨੂੰ 5 ਸਾਲ ਵਾਸਤੇ, ਉਹਦੇ ਵਿੱਚ ਇਹਨੇ ਕਿਹਾ ਸੀ, ਮੁੱਖ ਮੰਤਰੀ ਦੀ ਗੱਲ ਵੀ ਕੀਤੀ ਹੈ, ਸੁਪਰ ਮੁੱਖ ਮੰਤਰੀ ਦੀ ਗੱਲ ਵੀ ਕੀਤੀ ਹੈ। ਫਿਰ ਉਹ ਮੇਰੇ ਖਿਆਲ ਆ ਸੁਪਰ ਮੁੱਖ ਮੰਤਰੀ ਨੂੰ ਸ਼ਾਇਦ ਨਹੀਂ ਚੰਗਾ ਲੱਗਿਆ ਹੋਵੇਗਾ। ਬਟ ਇਹ ਬੰਦਾ ਕਾਬਲ ਬਹੁਤ ਸੀਗਾ, ਪਰ ਮੇਰੇ ਖਿਆਲ over qualified C for this kind of ਜਿਹੜੀ ਹੈਗੀ ਹੈ ਸਾਡੀ ਸਿਆਸਤ ਆ, ਉਹਦੇ ਵਾਸਤੇ ਸ਼ਾਇਦ ਉਹਨਾਂ ਦੇ ਫਿੱਟ ਨਹੀਂ ਸੀਗਾ, ਕਿਉਂਕਿ ਬਹੁਤ ਗੱਲਾਂ ਨੇ ਜਿਹੜੀਆਂ ਇਗਨੋਰ ਕਰਨੀਆਂ ਪੈਂਦੀਆਂ ਨੇ ਸਿਆਸਤ ਵਿੱਚ, ਬਹੁਤ ਕੁਛ ਹੈ।